ਸਾਰਿਆਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ Facebook page ਤੇ। ਤੇ ਅੱਜ ਜਿਹੜੀ ਜਾਣਕਾਰੀ ਹੈ ਨਾ, ਉਹ ਡੀਜ਼ਲ ਪੰਪ ਨੂੰ ਲੈ ਕੇ ਸਾਰੇ ਟਰੈਕਟਰ ਦੀ ਆਲ ਓਵਰ ਹੈ, ਵੀ ਜਿਹੜੀ ਕੇਅਰ ਹੈ ਟਰੈਕਟਰ ਦੀ ਕਿਵੇਂ ਕੀਤੀ ਜਾਵੇ ਡੀਜ਼ਲ ਪੰਪ ਤੋਂ ਲੈ ਕੇ, ਉਹ ਕਿਵੇਂ ਹੋਣੀ ਆ, ਉਹ ਤੁਹਾਨੂੰ ਅੱਜ ਦੱਸਦੇ ਹਾਂ। ਵੀਡੀਓ ਦੇ ਵਿੱਚ ਬਣੇ ਰਿਹਾ ਜੀ। ਸ਼ੇਅਰ ਕਰ ਦਿਓ ਵੀਡੀਓ ਨੂੰ, ਇਹ ਤੋਂ ਪਹਿਲਾਂ ਲਾਈਕ ਕਰ ਦਿਓ ਵੀਡੀਓ ਨੂੰ, ਠੀਕ ਹੈ। ਤੇ ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਲਿਆ ਜੀ। ਤੇ ਜਿਹੜੀ ਜਾਣਕਾਰੀ ਹੈ ਨਾ, ਉਹ ਪੰਪ ਦੇ ਉੱਤੇ ਹੀ ਦਿੱਤੀ ਹੁੰਦੀ ਹੈ, ਜੇ ਕਿਸੇ ਨੂੰ ਪਤਾ ਨਾ ਹੋਵੇ। ਇੱਕ ਚਿੱਟ ਤਾਂ ਆ ਲੱਗੀ, ਠੀਕ ਹੈ, ਆ ਲੱਗੀ, ਇੱਕ ਲੱਗੀ ਹੁੰਦੀ ਹੈ ਸੋਨਾਲੀਕਾ ਦੇ ਇੱਧਰਲੀ ਸਾਈਡ, ਅੰਦਰਲੀ ਸਾਈਡ ਤੇ। ਮੈਂ ਥੋੜਾ ਜਿਹਾ ਨੇੜੇ ਕਰ ਦਿੰਦਾ ਜੇ ਤੁਹਾਨੂੰ ਕੁਝ ਵਰਡਿੰਗ ਜਿਹੜੀ ਹੈ ਨਜ਼ਰ ਆਵੇ, ਠੀਕ ਹੈ। ਮੈਂ ਜ਼ੂਮ ਕਰ ਰਿਹਾ। ਆ ਜਿਹੜਾ 1100 A ਦਿੱਤਾ ਹੈ ਨਾ, 1100 A, ਆ ਦੇਖ ਰਿਹਾ ਹੋਵੇਗਾ ਤੁਹਾਨੂੰ 1100 A A 5C ਹੈ ਨਾ, ਉਰਲੇ ਬੰਨੇ 300 ਦਿੱਤਾ। ਬਸ ਇੱਥੋਂ ਵਾਪਸ ਆ ਜਾਓ, ਠੀਕ ਹੈ। ਇਹ ਚੀਜ਼ ਆਪਣੀ ਵੇਖਣੀ ਜ਼ਰੂਰੀ ਸੀ, ਮੈਂ ਜਿਹੜੀ ਤੁਹਾਨੂੰ ਗੱਲ ਕਲੀਅਰ ਕਰਤੀ ਹੈ ਵੀ ਜਿਹੜੀ ਇਹ ਚੀਜ਼ ਹੈ ਨਾ 600, ਜਿਹੜਾ 300 ਹੈ ਉਹਦਾ ਮਤਲਬ ਹੈ ਡਬਲ ਕਰਨਾ ਹੁੰਦਾ, ਉਹਦਾ ਮਤਲਬ ਹੈ ਆਈਡਲ RPM। ਇਹ ਹੈਗੇ ਆ ਆਈਡਲ RPM ਹੈ ਜਿਹੜੇ ਪੰਪ ਦੇ, ਉਹ ਹੈਗੇ ਆ 600 RPM idle RPM ਹੈ ਜੇ ਮੌਕੇ ਦੀ ਗੱਲ ਕਰੀਏ। ਤੇ ਜੇ ਗੱਲ ਕਰਨੀ ਹੈ ਵੀ ਇੰਜਨ RPM ਦੀ, ਉਹ ਹੈਗੇ ਆ 2200, ਓਰੀਜਨਲ ਟਰੈਕਟਰ ਦੇ 2200 RPM ਨੇ, ਠੀਕ ਹੈ, ਓਰੀਜਨਲ। ਤੇ ਜਿਹੜੀ ਸੂਈ ਆ ਉਹ ਵੀ 2200 ਤੱਕ ਹੀ ਜਾਂਦੀ ਹੈ। ਜੇ ਉਸ ਤੋਂ ਬਾਅਦ ਆਪਾਂ ਆਹ ਖੋਲਦੇ ਆ ਤੇ ਰੇਸ ਵਧਾਵਾਂਗੇ ਹਨਾ, ਫਿਰ ਉਹ ਹੋਏਗਾ, ਫਿਰ ਇਹ 2500 ਵੀ ਕਿ 3000 ਵੀ ਟੱਪੇਗਾ, ਜਿੰਨੀ ਮਰਜ਼ੀ ਰੇਸ ਵਧਾ ਲਓ। ਤੇ ਜਿਹੜੀ ਜਾਣਕਾਰੀ ਹੈ ਵਧੀਆ ਲੱਗੀ। ਨਾਲੇ ਇਹਦੇ ਨਾਲ ਇਹ ਆ ਆਈਡਲ RPM ਤੇ ਟਰੈਕਟਰ ਹੈ ਜਿਹੜਾ ਰਵੇਗਾ, ਜਿਹੜੇ ਪੰਪ ਦੇ ਚੱਕਰ ਪੂਰੇ ਰਹਿਣਗੇ, ਕਮੀ ਨਹੀਂ ਆਉਂਦੀ। ਜਿਹੜਾ ਤੁਸੀਂ 3-4 ਤੇ ਰਹਿ ਜਾਂਦੇ ਨਾ, ਜਿਨ੍ਹਾਂ ਦੇ 400 ਚੱਕਰ ਹੁੰਦੇ ਨੇ, ਬਾਅਦ ਚੋਂ ਚੀਜ਼ 'ਚ ਕਮੀ ਆਉਣੀ ਸ਼ੁਰੂ ਹੋ ਜਾਂਦੀ ਹੈ, ਘਾਸੇ ਲੱਗਣੇ ਸ਼ੁਰੂ ਹੋ ਜਾਂਦੇ, ਕਰੰਕ ਹੈ ਜਿਹੜੀ ਉਹ ਝਟਕੇ ਮਾਰਨ ਲੱਗ ਪੈਂਦੀ ਹੈ ਟਾਪ ਗੀਅਰ ਦੇ ਵਿੱਚ। ਤੇ ਬਾਕੀ ਜਿਹੜੀਆਂ ਪੰਪ 'ਚ ਮੋਡੀਫਿਕੇਸ਼ਨ ਹੁੰਦੀਆਂ, ਇੱਕ ਗਵਰਨਰ ਚੇਂਜ ਹੁੰਦਾ, ਇੱਕ ਪਲੰਜਰ ਚੇਂਜ ਹੁੰਦੇ ਨੇ, ਕੋਈ ਜ਼ਿਆਦਾ ਨਹੀਂ। ਜਾਂ ਇੱਕ ਆਹ ਚੀਜ਼ 'ਚ ਡਾਇਆਫਰਾਮ ਜਿਹੜਾ ਜੱਗਾ ਟਰੈਕਟਰ ਬੌਸ ਕਰ ਰਿਹਾ ਉਹ ਇਸ ਟਾਈਮ ਆਹ ਚੀਜ਼ 'ਚ ਕਰ ਰਿਹਾ, ਉਹ ਵੀ ਗਵਰਨਰ ਦਾ ਹੀ ਕੰਮ ਕਰਦਾ। ਜਦੋਂ ਮੰਨ ਲਓ ਉਹਨੂੰ ਕਰੰਟ ਮਿਲਦਾ ਹਨਾ, ਉਹ ਖੁੱਲ੍ਹਦਾ ਹੁੰਦਾ ਦਬਾਅ ਨਾਲ ਮੂੰਹ, ਠੀਕ ਹੈ। ਇਹ ਚੀਜ਼ਾਂ ਨੇ, ਇਹ ਖਾਸ ਜਾਣਕਾਰੀ ਹੈ ਜਿਹੜੀ 2200 ਹੈ, ਇੱਥੇ ਲਿਖਿਆ ਹੁੰਦਾ ਅੰਦਰਲੀ ਸਾਈਡ, ਠੀਕ ਹੈ। ਆ ਇਸ ਤੇ ਨਹੀਂ ਲਿਖਿਆ ਹੁੰਦਾ, ਇਸ ਤੇ ਲਿਖਿਆ ਹੁੰਦਾ। ਤੇ ਵੀਡੀਓ ਨੂੰ ਸ਼ੇਅਰ ਕਰਿਆ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।